ਅੱਸੂ ਦੇ ਮਹੀਨੇ ਦੇ ਪਰਥਾਏ ਮਹਾਰਾਜ ਜੀ ਬਚਨ ਕਰਦੇ ਹਨ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਹੇ ਮੇਰੀ ਮਾਏ, ਅੱਸੂ ਦੇ ਮਹੀਨੇ ਦੇ ਵਿੱਚ ਜਿਵੇਂ ਕਿ ਪਿੱਛੇ ਭਾਦਰੋਂ ਦਾ ਮਹੀਨਾ ਤਰਾਟਕਾ ਹੁਮਸ ਹੁੰਦੀ ਹੈ, ਮਹਾਰਾਜ ਜੀ ਕਹਿੰਦੇ ਅੱਸੂ ਦੇ ਮਹੀਨੇ ਚੋਂ ਖਤਮ ਹੋ ਜਾਂਦੀ ਹੈ। ਅੱਸੂ ਦੇ ਮਿੱਠੇ ਮਹੀਨੇ ਦੇ ਵਿੱਚ, ਬਹੁਤ ਸੋਹਣੇ ਮਹੀਨੇ ਦੇ ਵਿੱਚ ਪ੍ਰੇਮ ਉਮਾਹੜਾ ਕਿਉਂ ਮਿਲੀਐ ਹਰ ਜਾਏ। ਹੇ ਮੇਰੀ ਮਾਂ, ਮੈਨੂੰ ਦੱਸ, ਮੇਰੇ ਮਨ ਦੇ ਵਿੱਚ ਤਾਂਘ ਪੈਦਾ ਹੋਈ ਹੈ, ਅੱਸੂ ਦੇ ਮਹੀਨੇ 'ਚ ਵੀ ਮੈਂ ਜੇ ਪਰਮਾਤਮਾ ਨੂੰ ਮਿਲਾਂ ਤੇ ਕਿਵੇਂ ਮਿਲਾਂ? ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਮਹਾਰਾਜ ਕਹਿੰਦੇ ਮੇਰੇ ਮਨ ਵਿੱਚ ਵੀ ਔਰ ਤਨ ਵਿੱਚ ਵੀ ਦੋਵਾਂ ਵਿੱਚ ਪਿਆਸ ਬਹੁਤ ਘਣੀ ਹੈ, ਬਹੁਤ ਜ਼ਿਆਦਾ ਹੈ। ਸਤਿਗੁਰੂ ਜੀ ਕਹਿੰਦੇ ਬਹੁਤ ਜ਼ਿਆਦਾ ਪਿਆਸ ਹੈ। ਦੋ ਚੀਜ਼ਾਂ ਦਾ ਇੱਥੇ ਜ਼ਿਕਰ ਕੀਤਾ ਸਤਿਗੁਰੂ ਮਹਾਰਾਜ ਜੀ ਨੇ, ਮਨ ਔਰ ਤਨ ਦੋਵਾਂ ਨੂੰ ਪਿਆਸ ਹੈ। ਸਾਡੇ ਤਨ ਨੂੰ ਪਿਆਸ ਲੱਗਦੀ ਹੈ ਨਾ ਪਾਣੀ ਦੀ, ਕਿਵੇਂ ਅਸੀਂ ਤੜਫ ਜਾਂਦੇ ਹਾਂ, ਪਾਣੀ ਨਾ ਪੀਏ ਇੱਕ ਦਿਨ ਤੇ ਸ਼ਾਮ ਤੱਕ ਸਾਡਾ ਬੁਰਾ ਹਾਲ ਹੋ ਜਾਏਗਾ। ਫਿਰ ਅਸੀਂ ਪਾਣੀ ਲੱਭਾਂਗੇ, ਪਾਣੀ ਮਿਲੇ ਸਾਨੂੰ, ਪਾਣੀ ਦਾ ਇੰਤਜ਼ਾਮ ਕਰਾਂਗੇ, ਪਾਣੀ ਪੀਵਾਂਗੇ। ਪਾਣੀ ਬਿਨਾਂ ਅਸੀਂ ਰਹਿ ਨਹੀਂ ਸਕਦੇ। ਸਾਡੀ ਬੋਡੀ 'ਚ ਸੱਤਰ ਪਰਸੈਂਟ ਪਾਣੀ, ਕਿੰਨਾ ਜ਼ਰੂਰੀ ਹੈ ਪਾਣੀ। ਮਹਾਰਾਜ ਕਹਿੰਦੇ ਪਾਣੀ ਸਾਡੇ ਮਨ ਨੂੰ ਤਨ ਨੂੰ ਜ਼ਰੂਰੀ ਹੈ। ਗੁਰੂ ਸਾਹਿਬ ਜੀ ਕਹਿੰਦੇ ਸਾਡੇ ਮਨ ਨੂੰ ਤਨ ਨੂੰ ਪਿਆਸ ਲੱਗੀ, ਭਾਈ ਪਾਣੀ ਦੀ ਨਹੀਂ ਲੱਗੀ, ਪਰ ਲੱਗੀ ਕਾਹਦੀ ਹੈ? ਦਰਸ਼ਨਾਂ ਦੀ ਪਿਆਸ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੈ ਚਾਤ੍ਰਿਕ ਕੀ ਨਿਆਈ। ਮੇਰਾ ਮਨ ਮਹਾਰਾਜ ਜੀ ਕਹਿੰਦੇ ਦਰਸ਼ਨਾਂ ਵਾਸਤੇ ਤਰਸਿਆ ਪਿਆ, ਪਿਆਸਿਆ ਪਿਆ ਹੈ, ਇੱਕ ਚਾਤ੍ਰਿਕ ਦੀ ਤਰ੍ਹਾਂ ਬਿਰਲਾਪ ਕਰ ਰਿਹਾ ਹੈ ਕਿ ਕਿਤੇ ਮੈਨੂੰ ਦਰਸ਼ਨ ਹੋ ਜਾਣ, ਕਿਤੇ ਮੇਰਾ ਮਿਲਾਪ ਗੁਰੂ ਨਾਲ ਹੋ ਜਾਏ, ਕਿਤੇ ਮੈਨੂੰ ਨਾਮ ਦੀ ਦਾਤ ਮਿਲ ਜਾਏ। ਤੇ ਕੀ ਸਾਡੇ ਮਨ 'ਚ ਐਸੀ ਪਿਆਸ ਹੈ? ਸਾਡੇ ਮਨ 'ਚ ਐਸੀ ਪਿਆਸ ਹੈ? ਪਿਆਸ ਲੱਗਣੀ ਬੜੀ ਜ਼ਰੂਰੀ ਹੈ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ, ਉਹੀ ਅੰਮ੍ਰਿਤ ਪਾਨ ਕਰਦੇ ਨੇ ਜਿਨ੍ਹਾਂ ਨੂੰ ਪਿਆਸ ਲੱਗੀ ਹੈ। ਬਿਨਾਂ ਪਿਆਸ ਤੋਂ ਨਹੀਂ ਗੱਲ ਬਣਦੀ, ਬਿਨਾਂ ਪਿਆਸ ਤੋਂ ਕਦਰ ਨਹੀਂ ਬਣਨੀ। ਇਸ ਲਈ ਮਹਾਰਾਜ ਕਹਿੰਦੇ ਮੇਰੇ ਮਨ ਵਿੱਚ ਤਨ ਵਿੱਚ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਹੇ ਮੇਰੀ ਮਾਏ, ਕੋਈ ਆ ਕੇ ਮੈਨੂੰ ਮਿਲਾ ਤਾਂ ਦੇਵੇ, ਜੋੜ ਤਾਂ ਦੇਵੇ, ਪਿਆਸ ਬਹੁਤ ਵੱਧ ਗਈ ਹੈ। ਫਿਰ ਅੱਗੋਂ ਜਵਾਬ ਆਇਆ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਕੁਝ ਸੰਤ ਲੋਕ, ਸਤਸੰਗੀ ਜਨ, ਭਲੇ ਪੁਰਸ਼, ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀ ਦੀ ਬਾਣੀ 'ਚ ਜਪਜੀ ਸਾਹਿਬ 'ਚ ਮਹਾਰਾਜ ਕਹਿੰਦੇ ਨੇ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਾਹ ਮਾਨ।
ਉਹ ਪੰਚ ਪੁਰਸ਼ ਭਾਵ ਸਤਪੁਰਖ, ਸੱਚਾਈ ਤੇ ਨਿਤਨੇਮੀ ਗੁਰੂ ਦੇ ਸਿੱਖ, ਸੱਚੇ ਸੁੱਚੇ, ਉਹਨਾਂ ਦਾ ਮਿਲਾਪ ਹੋ ਜਾਏ ਤਾਂ ਗੁਰੂ ਸਾਹਿਬ ਜੀ ਕਹਿੰਦੇ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਜੇ ਇਹੋ ਜਿਹੇ ਸੰਤ ਮੇਰੇ ਸਹਾਈ ਬਣ ਜਾਣ, ਸਹਾਇਕ ਬਣ ਜਾਣ, ਮਦਦਗਾਰ ਬਣ ਜਾਣ, ਪ੍ਰੇਮ ਦੇ ਵਿੱਚ ਜੁੜ ਕੇ ਮੈਂ ਨਾਮ ਦੇ ਨਾਲ ਜੁੜ ਜਾਵਾਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਉਹਨਾਂ ਨੇ ਹੀ ਉਸ ਵਾਹਿਗੁਰੂ ਪਰਮਾਤਮਾ ਨੂੰ ਪਾ ਲਿਆ ਹੈ। ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਤੇ ਬਿਨਾਂ ਪ੍ਰਭੂ ਤੋਂ ਸੁੱਖ ਕਿਵੇਂ ਪਾਇਆ ਜਾਏ? ਸੁੱਖ ਪਾਇਆ ਹੀ ਨਹੀਂ ਜਾ ਸਕਦਾ ਉਸ ਤੋਂ ਬਿਨਾਂ। ਉਹ ਹਰ ਜਗ੍ਹਾ ਹੀ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਉਹ ਤਾਂ ਸਭ ਪਾਸੇ ਹੈ, ਜ਼ਰਰੇ ਜ਼ਰਰੇ ਵਿੱਚ ਹੈ, ਕਣ ਕਣ ਦੇ ਵਿੱਚ ਹੈ। ਉਹਦੇ ਤੋਂ ਬਿਨਾਂ ਅਸੀਂ ਸੁੱਖ ਪਾ ਹੀ ਨਹੀਂ ਸਕਦੇ। ਉਸ ਦਾ ਹੋਣਾ, ਉਸ ਦੀ ਹੋਂਦ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ। ਸੁੱਖ ਦੀ ਜੇ ਅਸੀਂ ਕਾਮਨਾ ਕਰਨੇ ਆ ਨਾ ਵੀ ਸਾਡੇ ਜੀਵਨ 'ਚ ਸੁੱਖ ਆਵੇ, ਸਾਡੇ ਜੀਵਨ 'ਚ ਖੁਸ਼ੀਆਂ ਰਹਿਣ, ਤਾਂ ਉਸ ਵਾਸਤੇ ਮਹਾਰਾਜ ਜੀ ਦਾ ਇਹ ਸੰਕਲਪ ਮੰਨਣਾ ਬੜਾ ਜ਼ਰੂਰੀ ਹੈ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਪ੍ਰੇਮ ਦਾ ਰਸ ਚਖਿਆ ਹੈ, ਜਿਨ੍ਹਾਂ ਨੇ ਨਾਮ ਦਾ ਰਸ ਚਖਿਆ ਹੈ, ਉਹ ਤ੍ਰਿਪਤ ਹੋ ਗਏ, ਉਹਨਾਂ ਦਾ ਮਨ ਰੱਜ ਗਿਆ, ਉਹਨਾਂ ਦੇ ਅੰਦਰ ਤ੍ਰਿਪਤੀ ਹੀ ਇਤਨੀ ਆ ਜਾਂਦੀ ਹੈ ਕਿ ਮਨ ਰੱਜਦਾ ਹੈ। ਦੇਖੋ ਇੱਕ ਸਿੱਖ ਦੇ ਵਿੱਚ ਤੇ ਇੱਕ ਆਮ ਇਨਸਾਨ ਦੇ ਵਿੱਚ ਕਿਤਨਾ ਫਰਕ ਹੁੰਦਾ ਹੈ। ਗੁਰੂ ਸਾਹਿਬ ਨੇ ਆਪਣੇ ਸਿੱਖ ਤਿਆਰ ਕੀਤੇ। ਇੱਕ ਨਾ ਸਾਧੂ ਸੀ, ਉਹ ਬੜੀ ਸਿੱਖਿਆ ਦਿੰਦਾ ਸੀ ਦੁਨੀਆ ਨੂੰ ਤਿਆਗ ਕਰਨ ਦੀਆਂ, ਵੀ ਤਿਆਗ ਕਰੋ, ਸੁੱਖ ਦੀ ਬਾਸ਼ਨਾ ਜੇ ਚਾਹੀਦੀ ਹੈ ਤਾਂ ਤਿਆਗ ਕਰੋ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਮਹਾਰਾਜ ਦੀ ਬਾਣੀ ਦਾ ਇਹ ਵਾਕ ਮਹਾਰਾਜ ਇਹ ਸਮਝਾ ਰਹੇ ਸਾਨੂੰ। ਜਿਨ੍ਹਾਂ ਨੇ ਪ੍ਰੇਮ ਦਾ ਰਸ ਚੱਖਿਆ ਉਹ ਤ੍ਰਿਪਤ ਮਹਾਰਾਜ ਕਹਿੰਦੇ ਹੁੰਦੇ ਨੇ। ਤੇ ਉਹ ਸਾਧੂ ਕਹਿੰਦਾ ਵੀ ਨਹੀਂ, ਮੈਂ ਤੁਹਾਨੂੰ ਐਵੇਂ ਤ੍ਰਿਪਤੀ ਕਰਵਾ ਦਿਆਂਗਾ। ਇੱਕ ਰਾਜੇ ਦੇ ਕੋਲ ਗਿਆ। ਰਾਜਾ ਕਹਿੰਦਾ ਜੀ ਮੈਂ ਤ੍ਰਿਪਤ ਹੋ ਗਿਆ, ਮੇਰੇ ਕੋਲ ਧਨ ਬਹੁਤ ਹੈ, ਦੌਲਤ ਬਹੁਤ ਹੈ, ਸ਼ੋਹਰਤ ਬਹੁਤ ਹੈ, ਹਰ ਇੱਕ ਚੀਜ਼ ਦੀ ਬਹੁਤ ਭਰਮਾਰ ਹੈ, ਮੈਂ ਰੱਜ ਗਿਆ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਵੀ ਮੈਂ ਤਾਂ ਤਿਆਗਣ ਨੂੰ ਵੀ ਤਿਆਰ ਹਾਂ, ਛੱਡਣ ਨੂੰ ਵੀ ਤਿਆਰ ਹਾਂ। ਸਾਧੂ ਕਹਿੰਦਾ ਵੀ ਠੀਕ ਹੈ, ਛੱਡ ਦੇ ਰਾਜ ਭਾਗ, ਆਪਣਾ ਉੱਤਰਾਧਿਕਾਰੀ ਜਿਹਨੂੰ ਬਣਾਉਣਾ ਹੀ ਬਣਾ ਦੇ, ਅੱਗੇ ਉਸ ਨੂੰ ਰਾਜ ਭਾਗ ਸੌਂਪ ਤੇ ਤੂੰ ਚੱਲ ਮੇਰੇ ਨਾਲ ਜੰਗਲ 'ਚ ਆਪਾਂ ਆਮ ਜ਼ਿੰਦਗੀ ਬਤੀਤ ਕਰਦੇ ਹਾਂ, ਮੋਹ ਮਾਇਆ ਤੋਂ ਦੂਰ ਰਹਿੰਦੇ ਹਾਂ। ਕਹਿੰਦਾ ਠੀਕ ਹੈ। ਲੱਖਾਂ ਰੁਪਈਆ ਦਾਨ ਕਰ ਦਿੱਤਾ ਉਸ ਵੇਲੇ ਉਸ ਰਾਜੇ ਨੇ, ਲੱਖਾਂ ਰੁਪਈਆ ਪ੍ਰਜਾ ਦੇ ਵਿੱਚ ਵੰਡ ਦਿੱਤਾ, ਦੁਨੀਆ ਨੂੰ ਵੰਡ ਦਿੱਤਾ, ਕਹਿ ਦਿੱਤਾ ਕਿ ਮੈਨੂੰ ਕੋਈ ਲਾਲਚ ਨਹੀਂ ਧਨ ਦੌਲਤ ਦਾ, ਮੋਹ ਮਾਇਆ ਦਾ, ਕਿਸੇ ਚੀਜ਼ ਦਾ ਲਾਲਚ ਨਹੀਂ। ਆਪਣਾ ਉੱਤਰਾਧਿਕਾਰੀ ਚੁਣ ਲਿਆ, ਉਹਨੂੰ ਰਾਜ ਭਾਗ ਦੇਤਾ। ਆਪ ਸਿਰਫ ਇੱਕ ਬਾਣਾ ਪਾ ਕੇ, ਜੋੜਾ ਪਾ ਕੇ ਤੇ ਸਾਧੂ ਦੇ ਮਗਰ ਮਗਰ ਚੱਲ ਪਿਆ। ਸਾਧੂ ਅੱਗੇ ਚਲਾ ਜਾਂਦਾ ਹੈ, ਰਾਜਾ ਪਿੱਛੇ ਪਿੱਛੇ ਜਾਂਦਾ ਹੈ। ਰਸਤੇ 'ਤੇ ਜਾਂਦੇ ਆ ਰਸਤੇ ਦੇ ਵਿੱਚ ਜਾਂਦਿਆਂ ਇੱਕ ਕੌਡੀ ਇੱਕ ਕੌਡੀ ਡਿੱਗੀ ਪਈ ਰਸਤੇ 'ਚ, ਰਾਹ ਦੇ ਵਿੱਚ। ਤੇ ਰਾਜੇ ਨੇ, ਅੱਗੇ ਸਾਧੂ ਜਾ ਰਿਹਾ ਹੈ, ਸਾਧੂ ਨੇ ਦੇਖਿਆ ਕੌਡੀ ਹੈ, ਭਾਵੇਂ ਜੋ ਮਰਜ਼ੀ ਹੈ, ਭਾਵੇਂ ਹੀਰਾ ਜਵਾਹਰਾਤ ਜੋ ਹੈ, ਪਈ ਹੈ ਤਾਂ ਪਈ ਹੈ। ਉਹ ਆਪਣੇ ਮਾਰਗ ਤੇ ਅੱਗੇ ਚੱਲਦਾ ਰਿਹਾ। ਸਾਧੂ ਨੇ ਨਹੀਂ ਕੁਝ ਧਿਆਨ ਦਿੱਤਾ, ਦੇਖਿਆ। ਜਦੋਂ ਨਿਗਾਹ ਰਾਜੇ ਤੇ ਪਈ, ਰਾਜੇ ਨੇ ਉਸੇ ਵੇਲੇ ਚੁੱਕ ਲਈ। ਰਾਜੇ ਨੇ ਉਸੇ ਵੇਲੇ ਚੁੱਕ ਲਈ। ਜਿਹੜਾ ਕਹਿੰਦਾ ਸੀ ਮੈਂ ਤ੍ਰਿਪਤ ਹਾਂ, ਮੈਂ ਰੱਜ ਗਿਆ, ਜਿਹੜਾ ਲੱਖਾਂ ਰੁਪਏ ਦਾਨ ਕਰਕੇ ਆਇਆ, ਉਹ ਇੱਕ ਕੌਡੀ ਦੇ ਉੱਪਰ ਡੋਲ ਗਿਆ, ਉਹ ਚੁੱਕ ਲਈ ਉਹਨੇ ਉੱਥੋਂ ਸੜਕ ਤੋਂ। ਹੁਣ ਸੁਣਿਓ ਜਰਾ ਗੁਰੂ ਦੇ ਸਿੱਖਾਂ ਦੀ ਤ੍ਰਿਪਤੀ। ਮਹਾਰਾਜ ਆਪਣੇ ਸਿੱਖਾਂ ਨੂੰ ਕਿੰਨਾ ਤ੍ਰਿਪਤ ਕਰ ਦਿੰਦੇ ਨੇ, ਮਹਾਰਾਜ ਆਪਣੇ ਸਿੱਖਾਂ ਨੂੰ ਕਿੰਨਾ ਰਝਾ ਦਿੰਦੇ ਨੇ। ਭਾਈ ਮੱਖਣ ਸ਼ਾਹ ਜੀ ਲੁਬਾਣਾ, ਦੀਵਾਨ ਟੋਡਰਮੱਲ ਜੀ, ਐਸੇ ਗੁਰੂ ਦੇ ਪਿਆਰੇ ਹੋਏ ਨੇ। ਅਣਗਿਣਤ ਹੀ ਐਸੇ ਨਾਮ ਨੇ ਇਤਿਹਾਸ ਦੇ ਵਿੱਚ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਤੋਂ ਆਪਣਾ ਤਨ, ਮਨ, ਧਨ, ਪਰਿਵਾਰ ਸਭ ਕੁਝ ਵਾਰ ਦਿੱਤਾ। ਮਹਾਰਾਜ ਜੀ ਦੀ ਬਾਣੀ ਦਾ ਵਚਨ ਹੈ ਨਾ, ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਆ ਪਾਈਐ। ਹੁਕਮ ਮੰਨੇਗਾ ਤ੍ਰਿਪਤੀ ਆਵੇਗੀ। ਜਿੰਨੀ ਮਹਾਰਾਜ ਕਹਿੰਦੇ ਜਿੰਨੀ ਚਾਖਿਆ ਪ੍ਰੇਮ ਰਸ, ਜਿਨ੍ਹਾਂ ਨੇ ਪ੍ਰੇਮ ਦਾ ਰਸ ਚਖਿਆ, ਮਹਾਰਾਜ ਜੀ ਨੇ ਪ੍ਰੇਮ ਦਾ ਰਸ ਗੁਰਸਿੱਖਾਂ ਨੂੰ ਛਕਾਤਾ। ਇੱਕ ਵੇਲੇ ਮਹਾਰਾਜ ਘਰ ਦੇ ਵਿੱਚ ਜਾਂਦੇ ਨੇ, ਕਹਿੰਦੇ ਮਹਾਰਾਜ ਜੀ ਆਲੋ ਥਾਲ ਭਰ ਕੇ ਤੁਹਾਨੂੰ ਮੋਹਰਾਂ ਦਾ ਦਿੱਤਾ। ਮਹਾਰਾਜ ਕਹਿੰਦੇ ਥੋੜੀਆਂ ਨੇ, ਇੱਕ ਹੋਰ ਥਾਲ ਭਰ ਲਿਆ। ਦੀਵਾਨ ਟੋਡਰਮੱਲ ਜੀ ਦੇ ਅਗਾਂਹ ਵੱਡੇ ਵਡੇਰੇ ਸਨ ਉਦੋਂ। ਦੋ ਥਾਲ ਮਹਾਰਾਜ ਕਹਿੰਦੇ ਥੋੜੇ ਨੇ, ਤੀਜਾ ਥਾਲ ਭਰ ਲਿਆ, ਕਹਿੰਦੇ ਥੋੜੇ ਨੇ, ਚੌਥਾ ਥਾਲ ਭਰ ਲਿਆ, ਮਹਾਰਾਜ ਕਹਿੰਦੇ ਥੋੜੇ ਨੇ। ਮਹਾਰਾਜ ਦੱਸੋ ਕਿੰਨਾ ਧਨ ਚਾਹੀਦਾ, ਕਿੰਨੀਆਂ ਚਾਹੀਦੀਆਂ ਨੇ, ਸਾਰਾ ਕੁਝ ਦੇ ਦੇਣਾ। ਮਹਾਰਾਜ ਕਹਿੰਦੇ ਵੀ ਅਜੇ ਤੁਹਾਡੇ ਕੋਲ ਓਨਾ ਧਨ ਹੈ ਨਹੀਂ ਜਿੰਨਾ ਸਾਨੂੰ ਚਾਹੀਦਾ। ਸੰਗਤ ਜੀ, ਮਹਾਰਾਜ ਕਹਿੰਦੇ ਜਿੰਨਾ ਧਨ ਚਾਹੀਦਾ ਓਨਾ ਧਨ ਤੁਹਾਡੇ ਕੋਲ ਹਜੇ ਹੈ ਨਹੀਂ, ਇਸ ਕਰਕੇ ਹਜੇ ਤੁਸੀਂ ਹੋਰ ਧਨ ਜੋੜੋ। ਜਦੋਂ ਵੇਲਾ ਆਏਗਾ, ਜਦੋਂ ਵਕਤ ਆਏਗਾ, ਤੁਹਾਡੇ ਤੋਂ ਅਸੀਂ ਆਪ ਸੇਵਾ ਲਵਾਂਗੇ। ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵੇਲੇ ਉਹ ਸਾਰਾ ਧਨ ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ, ਸੋਚਿਆ ਉਸੇ ਵੇਲੇ ਵਿਛਾ ਦਿੱਤਾ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਗ੍ਹਾ ਲੈ ਲਈ। ਦਿੱਲੀ ਦੇ ਵਿੱਚ ਗੁਰੂ ਦੇ ਪਿਆਰਿਆਂ ਨੇ ਗੁਰੂ ਮਹਾਰਾਜ ਜੀ ਦਾ ਸੀਸ ਭਾਈ ਜੈਤਾ ਜੀ ਸੰਭਾਲਦੇ ਨੇ, ਧੜ ਨੂੰ ਆਪਣੇ ਘਰ ਦੇ ਵਿੱਚ ਗੁਰੂ ਦੇ ਪਿਆਰੇ ਸਿੱਖ ਨੇ ਰੱਖ ਕੇ ਸਾਰੇ ਘਰ ਨੂੰ ਅੱਗ ਲਗਾ ਦਿੱਤੀ। ਇੱਕ ਮਿੰਟ ਨਹੀਂ ਸੋਚਿਆ ਵੀ ਮੈਂ ਆਪਣੇ ਘਰ ਚੋਂ ਸੂਈ ਵੀ ਕੱਢ ਲਾਂ, ਮੈਂ ਆਪਣੇ ਘਰ ਚੋਂ ਪੈਸਾ ਕੱਢ ਲਾਂ, ਮੈਂ ਆਪਣੇ ਘਰ ਚੋਂ ਕੋਈ ਕੀਮਤੀ ਚੀਜ਼ ਕੱਢ ਲਾਂ, ਕੋਈ ਡਾਕੂਮੈਂਟ ਕੱਢ ਲਵਾਂ। ਨਾ, ਇੱਕ ਵੀ ਚੀਜ਼ ਨਹੀਂ ਕੱਢੀ। ਮਹਾਰਾਜ ਦਾ ਸਰੀਰ ਰੱਖਿਆ, ਦੇਹੀ ਰੱਖੀ, ਅੱਗ ਲਾ ਦਿੱਤੀ, ਸੰਸਕਾਰ ਮਹਾਰਾਜ ਦਾ ਕਰਤਾ, ਸੰਸਕਾਰ ਮਹਾਰਾਜ ਦੇ ਸਤਕਾਰ ਨੂੰ ਬਹਾਲ ਰੱਖਿਆ। ਇਹ ਕੌਣ ਕਰ ਸਕਦਾ ਹੈ? ਉਹੀ ਕਰ ਸਕਦਾ ਹੈ ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਗਾਏ। ਜਿਨ੍ਹਾਂ ਨੇ ਪ੍ਰੇਮ ਦਾ ਰਸ ਚਖਿਆ ਨਾ, ਉਹ ਤ੍ਰਿਪਤ ਹੋ ਜਾਂਦੇ ਨੇ।
ਉਹਨਾਂ ਨੂੰ ਇੱਕ ਰੁੱਖੀ ਸੁੱਕੀ ਰੋਟੀ ਮਿਲ ਜਾਏ ਨਾ ਅਚਾਰ ਦੇ ਨਾਲ ਕਿਤਿਓਂ ਵੀ, ਤੇ ਉਹ ਉਹ ਛਕ ਲੈਣਗੇ ਗੁਰੂ ਦਾ ਲੰਗਰ ਸਮਝ ਕੇ ਵੀ ਮਹਾਰਾਜ ਧੰਨ ਭਾਗ ਸਾਡੇ ਭਾਗਾਂ 'ਚ ਤੁਸੀਂ ਲਿਖ ਦਿੱਤੀ। ਤੇ ਜਿਨ੍ਹਾਂ ਨੇ ਪ੍ਰੇਮ ਦਾ ਰਸ ਨਹੀਂ ਚੱਖਿਆ, ਉਹਨਾਂ ਦੇ ਅੱਗੇ ਛੱਤੀ ਪ੍ਰਕਾਰ ਦੇ ਭੋਜ ਵੀ ਤੁਸੀਂ ਰੱਖ ਦਿਓ, ਤਰ੍ਹਾਂ ਤਰ੍ਹਾਂ ਦੇ ਬਣਾ ਕੇ ਰੱਖ ਦਿਓ, ਤ੍ਰਿਪਤ ਹੋਣਗੇ ਹੀ ਨਹੀਂ। ਅੱਜ ਸਾਨੂੰ ਅਕਾਲ ਪੁਰਖ ਨੇ ਕੀ ਨਹੀਂ ਦਿੱਤਾ? ਸੋਹਣੇ ਘਰ ਦਿੱਤੇ ਨੇ, ਸੋਹਣਾ ਪਰਿਵਾਰ ਦਿੱਤਾ ਹੈ, ਸੋਹਣਾ ਜੀਵਨ ਦਿੱਤਾ ਹੈ, ਸੋਹਣਾ ਵਾਤਾਵਰਨ, ਹਵਾ, ਪਾਣੀ ਸਭ ਕੁਝ ਸਾਨੂੰ ਦਿੱਤਾ ਹੋਇਆ ਹੈ, ਪਰ ਫਿਰ ਵੀ ਇਹ ਇਨਸਾਨ ਸ਼ੁਕਰ ਨਹੀਂ ਕਰ ਰਿਹਾ, ਸਬਰ ਨਹੀਂ ਕਰ ਰਿਹਾ, ਆਪਣੀਆਂ ਵਾਸ਼ਨਾਵਾਂ ਤੇ ਕੰਟਰੋਲ ਨਹੀਂ ਕਰ ਪਾ ਰਿਹਾ। ਦਿਨੋਂ ਦਿਨ ਪਾਪਾਂ ਦਾ ਜਿਹੜਾ ਭਾਰ ਹੈ ਇਸ ਧਰਤੀ ਤੇ ਵੱਧਦਾ ਜਾ ਰਿਹਾ, ਦਿਨੋਂ ਦਿਨ।